ਹੋਲੀ ਆਈ, ਹੋਲੀ ਆਈ, ਹੋਲੀ ਆਈ, ਮਸਤੀ ਲਾਈ, ਮਸਤੀ ਲਾਈ, ਮਸਤੀ ਲਾਈ। ਓਏ ਰੰਗ ਲੈ ਕੇ ਖੇਲਤੇ, ਗੁਲਾਲ ਲੈ ਕੇ ਖੇਲਤੇ, ਰੰਗ ਲੈ ਕੇ ਖੇਲਤੇ, ਗੁਲਾਲ ਲੈ ਕੇ ਖੇਲਤੇ, ਰਾਧਾ ਸੰਗ ਹੋਲੀ ਨੰਦ ਲਾਲ ਖੇਲਤੇ, ਬੋਲੋ ਸਾਰਾ ਰਾਰਾ।
ਹਾਂਜੀ। ਪਲੀਜ਼। ਹਾਂਜੀ, ਯੈਸ।
ਹੋਲੀ ਆਈ, ਹੋਲੀ ਆਈ, ਹੋਲੀ ਆਈ, ਮਸਤੀ ਲਾਈ, ਮਸਤੀ ਲਾਈ, ਮਸਤੀ ਲਾਈ। ਓਏ ਰੰਗ ਲੈ ਕੇ ਖੇਲਤੇ, ਗੁਲਾਲ ਲੈ ਕੇ ਖੇਲਤੇ, ਰੰਗ ਲੈ ਕੇ ਖੇਲਤੇ, ਗੁਲਾਲ ਲੈ ਕੇ ਖੇਲਤੇ, ਰਾਧਾ ਸੰਗ ਹੋਲੀ ਨੰਦ ਲਾਲ ਖੇਲਤੇ, ਬੋਲੋ ਸਾਰਾ ਰਾਰਾ।
ਕੀ ਨਾਮ ਹੈ ਜੀ?
ਮੈਂ ਪਰਮਿੰਦਰ ਭਲਵਾਨ ਜੀ।
ਠੀਕ ਹੈ ਸਰ, ਅੱਜ ਤੁਸੀਂ ਉਰੇ ਹੋਲੀ ਦਾ ਤਿਉਹਾਰ ਮਨਾਉਣ ਆਏ ਹੋ ਆਸ਼ਰਮ 'ਚ, ਕੀ ਕਹਿਣਾ ਚਾਹੋਗੇ?
ਅ, ਅੱਜ ਰਾਜੇਸ਼ਵਰੀ ਸੇਵਾ ਦਲ ਪੰਜਾਬ ਵੱਲੋਂ ਨੀਰਜ ਕੁਮਾਰ ਤੇ ਉਹਨਾਂ ਦੀ ਟੀਮ ਵੱਲੋਂ ਕਿ ਹੁਣੇ ਸਾਡੇ ਕੋਲੇ ਮੇਅਰ ਪਟਿਆਲਾ ਕੁੰਦਰ ਗੋਗੀਆ ਜੀ, ਜਿਹੜੇ ਇਹਨਾਂ ਦੇ ਰਾਜੇਸ਼ਵਰੀ ਸੇਵਾ ਦਲ ਦੇ ਬਹੁਤ ਪੁਰਾਣੇ ਵਰਕਰ ਹੀ ਕਹੂੰਗਾ, ਕਿਉਂਕਿ ਉਹ ਮੇਅਰ ਘੱਟ ਤੇ ਵਲੰਟੀਅਰ ਜ਼ਿਆਦਾ ਨੇ, ਕਿਉਂਕਿ ਜਿੰਨੀਆਂ ਵੀ ਪਟਿਆਲੇ ਦੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹ 'ਚ ਬਤੌਰ ਵਲੰਟੀਅਰ ਕੰਮ ਕਰ ਰਹੇ ਨੇ ਗੋਗੀਆ ਸਾਹਿਬ।
ਜੀ।
ਤੇ ਬ- ਜਿਹੜਾ ਖੁਸ਼ੀਆਂ ਖੇੜਿਆਂ ਦਾ ਤਿਉਹਾਰ ਹੈ, ਹੋਲੀ ਹੈ, ਜਿਹੜਾ ਰੰਗਾਂ ਦਾ ਤਿਉਹਾਰ ਹੈ, ਉਹ ਬਹੁਤ ਇਨਸੈਂਟਿਵ ਹੈ, ਕਿਉਂਕਿ ਬਾਹਰ ਆਪਾਂ ਹੱਲੜ ਹੁੱਲੜਬਾਜੀ ਦੇਖਦੇ ਹਾਂ ਬਾਈਕਾਂ ਤੇ ਪਬਲਿਕਲੀ, ਪਰ ਜਿਹੜਾ ਰਾਜੇਸ਼ਵਰੀ ਸੇਵਾ ਦਲ ਪੰਜਾਬ ਹਰ ਸਾਲ, ਚਾਹੇ ਉਹ ਦੀਵਾਲੀ ਦਾ ਤਿਉਹਾਰ ਹੋਵੇ, ਚਾਹੇ ਹੋਲੀ ਦਾ ਤਿਉਹਾਰ ਹੋਵੇ, ਤੇ ਇੱਥੇ ਆ ਕੇ ਜਿਹੜੇ ਸਾਡੇ ਹੀ ਆਪਣੇ ਭੈਣ ਭਰਾ ਅ, ਕਿਸੇ ਨਾ ਕਿਸੇ ਪ੍ਰਸਥਿਤੀ ਕਾਰਨ ਮਾਨਸਿਕ ਤਣਾਅ ਕਰਕੇ ਜਾਂ ਸਹੀ ਤੌਰ ਤੇ ਜਿਹੜੇ ਉਹ ਸਮਾਜ 'ਚ ਨਹੀਂ ਵਿਚਰ ਰਹੇ, ਉਹਨਾਂ ਨਾਲ ਜਿਹੜਾ ਰੰਗਾਂ ਦਾ ਤਿਉਹਾਰ ਹੈ, ਹੋਲੀ ਦਾ ਤਿਉਹਾਰ ਮਨਾਇਆ, ਬਹੁਤ ਹੀ ਸ਼ਲਾਘਾਯੋਗ ਹੈ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹੋਰ ਪਬਲਿਕ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ ਵੀ ਅਪੀਲ ਕਰੂੰਗਾ, ਰਾਜਨੀਤਿਕ ਪਾਰਟੀਆਂ ਨੂੰ ਵੀ ਅਪੀਲ ਕਰੂੰਗਾ ਕਿ ਉਹ ਫਜ਼ੂਲ ਖਰਚੀ ਤੋਂ ਬਚਾਅ ਕਰਦੇ ਹੋਏ, ਚਾਹੇ ਜਨਮ ਦਿਨ ਹੈ, ਚਾਹੇ ਹੋਰ ਕਿਸੇ ਵੀ ਤਰ੍ਹਾਂ ਦਾ ਘਰ ਦੇ ਵਿੱਚ ਖੁਸ਼ੀਆਂ ਦਾ ਕੰਮ ਹੈ, ਤਾਂ ਇੱਥੇ ਜ਼ਰੂਰ, ਚਾਹੇ ਉਹ ਪਿੰਗਲਵਾੜਾ ਆਸ਼ਰਮ ਹੈ, ਚਾਹੇ ਕੁਸ਼ਟ ਆਸ਼ਰਮ ਹੈ, ਜਾਂ ਜਿੱਥੇ ਵੀ ਸਾਡੇ ਆਪਣੇ ਭੈਣ ਭਰਾ ਸਮੇਂ ਦੀਆਂ ਪ੍ਰਸਥਿਤੀਆਂ, ਮਾਨਸਿਕ ਤਣਾਅ ਕਰਕੇ ਦਾਖਲ ਨੇ, ਉੱਥੇ ਜ਼ਰੂਰ ਆ ਕੇ ਇਹਨਾਂ ਦੇ ਨਾਲ ਇਹ ਖੁਸ਼ੀਆਂ ਦੇ ਜਿਹੜੇ ਤਿਉਹਾਰ ਮਨਾਓ। ਤਾਂ ਹੀ ਜਿਹੜਾ ਹੈਗਾ ਸੇਵਾ ਜਿਹੜੀ ਹੈਗੀ ਆ ਸਫਲ ਮੰਨੀ ਜਾਂਦੀ ਹੈ, ਕਿਉਂਕਿ ਮਾਲਕ ਨੇ ਕਿਹਾ ਵੀ ਮਾਨਵਤਾ ਦੀ ਸੇਵਾ ਸੱਚੀ ਸੇਵਾ। ਜੇ ਤੁਸੀਂ ਇਹੋ ਜਿਹੇ ਕਾਰਜਾਂ ਦੇ ਵਿੱਚ ਆ ਕੇ ਇਹਨਾਂ ਲੋਕਾਂ ਨਾਲ ਆਪਣੇ ਖੁਸ਼ੀਆਂ ਦੇ ਤਿਉਹਾਰ ਮਨਾਓਗੇ ਤਾਂ ਇਹਨਾਂ ਦੇ ਨਾਲ ਨਾਲ ਤੁਹਾਨੂੰ ਵੀ ਖੁਸ਼ੀ ਮਿਲੇਗੀ।
ਜਿਹੜੇ ਅ, ਹੁੱਲੜਬਾਜ਼ੀ ਕਰਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੇਰੀ ਇਹ ਬੇਨਤੀ ਹੈ, ਜਿਹੜਾ ਇਹ ਤਿਉਹਾਰ ਨੇ, ਉਹ ਰੰਗਾਂ ਦੇ ਤਿਉਹਾਰ, ਖੁਸ਼ੀਆਂ ਦੇ ਤਿਉਹਾਰ ਹੈ, ਇਹਦੇ ਲਈ ਹੁੱਲੜਬਾਜ਼ੀ ਨੂੰ ਗੁਰੇਜ਼ ਕਰਨਾ ਚਾਹੀਦਾ। ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦੇ ਆ ਇਹੋ ਜਿਹੇ ਹੁੱਲੜਬਾਜ਼ਾਂ ਤੇ ਨਕੇਲ ਪਾਉਂਦੇ ਹੋਏ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ।
ਠੀਕ ਹੈ ਸਰ। ਕੀ ਨਾਮ ਹੈ ਜੀ?
ਮੇਰਾ ਨਾਮ ਸੁਮਿਤ ਸ਼ਰਮਾ ਹੈ।
ਸਰ, ਅੱਜ ਹੋਲੀ ਤੁਸੀਂ ਇੱਥੇ ਆਸ਼ਰਮ 'ਚ ਮਨਾਉਣ ਆਏ ਹੋ, ਕੀ ਕਹਿਣਾ ਚਾਹੋਗੇ?
ਐਕਚੁਅਲੀ ਸਾਡੇ ਜਿਹੜੀ ਐਨ ਜੀ ਓ ਹੈ ਰਾਜੇਸ਼ਵਰੀ ਸੇਵਾ ਦਲ, ਰਾਜੇਸ਼ਵਰੀ ਸੇਵਾ ਦਲ ਕਾਫੀ ਸਾਲ ਤੋਂ ਕਾਫੀ ਚੀਜ਼ਾਂ ਦੇ ਉੱਪਰ ਵਰਕ ਕਰ ਰਹੀ ਹੈ, ਜਿਵੇਂ ਕਿ ਕਾਲੀ ਮਾਤਾ ਮੰਦਿਰ ਦੇ ਵਿੱਚ ਕੰਟੀਨਿਊ ਸੇਵਾ, ਨਵਰਾਤਰਿਆਂ 'ਚ ਤੇ ਲੰਗਰ ਦੀ ਸੇਵਾ ਸਾਲ 'ਚ ਦੋ ਵਾਰ, ਤੇ ਬਾਕੀ ਫ੍ਰੀ ਰਾਸ਼ਨ ਸਮਾਰੋਹ। ਔਰ ਇਸ ਆਸ਼ਰਮ ਦੇ ਵਿੱਚ ਵੀ ਅਸੀਂ ਕਾਫੀ ਸਾਲ ਤੋਂ ਜੁੜੇ ਹੋਏ ਹਾਂ। ਕੋਈ ਵੀ ਤਿਉਹਾਰ ਹੋਵੇ ਜਿਹੜਾ ਕਿ ਹਿੰਦੂ ਫੈਸਟੀਵਲ ਦੇ ਨਾਲ ਜੁੜਿਆ ਹੋਇਆ, ਸਨਾਤਨ ਦੇ ਨਾਲ ਜੁੜਿਆ ਹੋਇਆ, ਤਾਂ ਅਸੀਂ ਇੱਥੇ ਆ ਕੇ ਜ਼ਰੂਰ ਸੈਲੀਬ੍ਰੇਟ ਕਰਦੇ ਹਾਂ।
ਤੇ ਤਾਂ ਕਿ ਇਹਨਾਂ ਲੋਕਾਂ ਦਾ ਵੀ ਮਨੋਬਲ ਬਣਿਆ ਰਹੇ ਤੇ ਇਹਨਾਂ ਨੂੰ ਵੀ ਇਹ ਨਾ ਫੀਲ ਹੋਵੇ ਕਿ ਅਸੀਂ ਇੱਥੇ ਕਿਸੇ ਤਰ੍ਹਾਂ ਦਾ ਇਕੱਲਾਪਣ ਅ, ਮਹਿਸੂਸ ਕਰਦੇ ਹਾਂ। ਤੇ ਇਸ ਕਰਕੇ ਅਸੀਂ ਇਕਜੁੱਟ ਹੋ ਕੇ ਤੇ ਇੱਥੇ ਹਰ ਪ੍ਰੋਗਰਾਮ ਦੇ ਵਿੱਚ ਆ ਕੇ ਵੱਧ ਤੋਂ ਵੱਧ ਸ਼ਿਰਕਤ ਕਰ ਰਹੇ ਹਾਂ।
ਹਾਂਜੀ ਮੈਮ, ਕੀ ਨਾਮ ਹੈ ਜੀ?
ਮੇਰਾ ਨਾਮ ਵੈਨਿਕਾ ਹੈ।
ਅੱਜ ਹੋਲੀ ਸੈਲੀਬ੍ਰੇਟ ਕਰਨ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਆਏ ਸਾਲ ਇਸ ਆਸ਼ਰਮ ਦੇ ਵਿੱਚ ਹੋਲੀ ਅਤੇ ਦੀਵਾਲੀ ਸੈਲੀਬ੍ਰੇਟ ਕਰਨ ਆਉਂਦੀ ਹਾਂ।
ਜੀ।
ਮੇਰਾ ਮੰਨਣਾ ਹੈ ਕਿ do good and good comes back to in very unexpected ways.
Okay.
ਤਾਂ ਬੀਇੰਗ ਐਨ ਇੰਡੀਵਿਜੂਅਲ ਆਪਾਂ ਜਿੰਨਾ ਇਸ ਵਰਲਡ ਦੇ ਵਿੱਚ ਇੱਕ ਪੋਜ਼ੀਟਿਵ ਚੇਂਜ ਲੈ ਕੇ ਆ ਸਕਦੇ ਹਾਂ, ਆਪਾਂ ਨੂੰ ਆਪਣੇ ਬੈਸਟ ਟਰਾਈ ਕਰਨਾ ਚਾਹੀਦਾ ਹੈ। ਅਤੇ ਮੈਨੂੰ ਕਾਫੀ ਲੰਬਾ ਸਮਾਂ ਹੋ ਗਿਆ ਰਾਜੇਸ਼ਵਰੀ ਸੇਵਾ ਦਲ ਨਾਲ ਜੁੜੀ ਨੂੰ, ਅਤੇ ਆਏ ਸਾਲ ਰਾਜੇਸ਼ਵਰੀ ਸੇਵਾ ਦਲ ਇੱਥੇ ਦੀਵਾਲੀ ਵੀ ਸੈਲੀਬ੍ਰੇਟ ਕਰਵਾਉਂਦਾ ਅਤੇ ਹੋਲੀ ਵੀ ਸੈਲੀਬ੍ਰੇਟ ਕਰਵਾਉਂਦਾ ਅਤੇ ਆਏ ਸਾਲ ਅਸ਼ਟਮੀ ਦੇ ਮੌਕੇ 'ਤੇ ਲੰਗਰ ਵੀ ਲੱਗਦੇ ਨੇ ਅਤੇ ਜਿਹੜੇ ਵੀ ਅੰਡਰ ਪ੍ਰਿਵਿਲੇਜਡ ਬੱਚੇ ਨੇ, ਉਹਨਾਂ ਲਈ ਰਾਜੇਸ਼ਵਰੀ ਸੇਵਾ ਦਲ ਐਜੂਕੇਸ਼ਨ ਅਰੇਂਜ ਕਰਦਾ ਹੈ, ਸਟੇਸ਼ਨਰੀ ਅਰੇਂਜ ਕਰਦਾ।
ਜੀ।
ਅਤੇ ਮੈਨੂੰ ਲੱਗਦਾ ਵੀ ਜਿਹੜੇ ਵੀ ਐਜ਼ ਐਨ ਇੰਡੀਵਿਜੂਅਲ ਆਪਣੀ ਰਿਸਪੋਂਸੀਬਿਲਟੀ ਹੈ ਕਿ ਜੇ ਆਪਾਂ ਆਪ ਸਟੈਪ ਨਹੀਂ ਲੈ ਸਕਦੇ ਤਾਂ ਆਪਾਂ ਨੂੰ ਕਿਸੇ ਔਰਗਨਾਈਜੇਸ਼ਨ ਨਾਲ ਜੁੜ ਜਾਣਾ ਚਾਹੀਦਾ ਤਾਂ ਕਿ ਆਪਾਂ ਆਪਣਾ ਬੈਸਟ ਕੰਟਰੀਬਿਊਟ ਕਰ ਸਕੀਏ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ? ਜਿਵੇਂ ਹੋਲੀ ਦਾ ਤਿਉਹਾਰ ਹੈ, ਬੜੇ ਗਲਤ ਤਰੀਕੇ ਨਾਲ ਖੇਡਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹੀ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ good do good and good comes back to you. ਤਾਂ ਜਿੰਨਾ ਤੁਸੀਂ ਪੋਜ਼ੀਟਿਵਲੀ ਇਸ ਵਰਲਡ 'ਚ ਚੇਂਜ ਲੈ ਕੇ ਆ ਸਕਦੇ ਹੋ, ਜਿੰਨਾ ਚੰਗਾ ਕਰ ਸਕਦੇ ਹੋ, ਤੁਸੀਂ ਕਰੋ। ਆਪਣੇ ਆਪ ਨੂੰ ਇਹਨਾਂ ਕੰਮਾਂ ਤੋਂ ਦੂਰ ਰੱਖੋ। ਇਹਨਾਂ ਨਾਲ I guess ਆਪਾਂ ਆਪਣੀ ਲਾਈਫ ਖਰਾਬ ਕਰਦੇ ਹਾਂ, ਕਿਸੇ ਹੋਰ ਦੀ।
ਠੀਕ ਹੈ ਮੈਮ।
ਹਮੇਸ਼ਾ ਦੀ ਤਰ੍ਹਾਂ ਤੁਹਾਡੀ ਛਤਰ ਛਾਇਆ 'ਚ।
ਰਾਜੇਸ਼ਵਰੀ ਸੇਵਾ ਦਲ ਵੱਲੋਂ ਅਸੀਂ ਅੱਜ ਪਿੰਗਲਾ ਆਸ਼ਰਮ ਰਾਜਪੁਰਾ ਰੋਡ ਤੇ ਹੋਲੀ ਦਾ ਤਿਉਹਾਰ ਮਨਾਉਣ ਆਏ ਹਾਂ। ਜਿਹੜੇ ਸਾਡੇ ਅਨਾਥ ਬੱਚੇ ਉਰੇ ਰਹਿੰਦੇ ਆ, ਉਹਨਾਂ ਦੇ ਨਾਲ ਅਸੀਂ ਹਰੇਕ ਸਾਲ ਹਰੇਕ ਤਿਉਹਾਰ ਜਿਹੜਾ ਹੈਗਾ ਅਸੀਂ ਪਿੰਗਲਾ ਆਸ਼ਰਮ 'ਚ ਮਨਾਉਂਦੇ ਹਾਂ ਔਰ ਖੁਸ਼ੀਆਂ ਦਾ ਤਿਉਹਾਰ ਹੈ, ਖੁਸ਼ੀਆਂ ਦਾ ਪ੍ਰਤੀਕ ਹੈ। ਅੱਜ ਬੁਰਾਈ ਤੇ ਅੱਛਾਈ ਦੀ ਜੀਤ ਹੈ ਜੀਤ ਹੈ ਔਰ ਹਮੇਸ਼ਾ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਪਿੰਗਲਵਾੜੇ ਦਾ ਇੱਕ ਅੱਧਾ ਵਾਰੀ ਗੇੜਾ ਜ਼ਰੂਰ ਲਾਇਆ ਕਰੋ। ਜਿਹੜੇ ਤਿਉਹਾਰ ਹੈ, ਇਹਨਾਂ ਨਾਲ ਮਨਾਉਣੇ ਚਾਹੀਦੇ ਆ ਸਾਨੂੰ। ਮੰਦਰ ਗੁਰਦੁਆਰੇ ਵੀ ਜਾਣਾ ਚਾਹੀਦਾ, ਇਹਨਾਂ ਨਾਲ ਵੀ ਤਿਉਹਾਰ ਮਨਾਉਣੇ ਚਾਹੀਦੇ ਆ ਔਰ ਬੜਾ ਆਪਣੇ ਆਪ ਨੂੰ ਅੱਛਾ ਮਹਿਸੂਸ ਹੁੰਦਾ। ਇਹ ਵੀ ਕਿਸੇ ਦੇ ਹੈਗੇ ਉਰੇ ਆ ਕੇ ਵਧੀਆ।